ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮਿੱਠਾ Daliya ਬਣਾ ਕੇ ਤਿਆਰ ਕਰਾਂਗੇ। ਇਹ ਜਿਹੜਾ Daliya ਬਹੁਤ ਜ਼ਿਆਦਾ Healthy ਵੀ ਹੁੰਦਾ ਹੈ, ਟੇਸਟੀ ਵੀ ਹੁੰਦਾ ਹੈ ਤੇ ਬਹੁਤ ਛੇਤੀ ਡਾਈਜੈਸਟ ਵੀ ਹੋ ਜਾਂਦਾ ਹੈ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਇਹ Daliya ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Daliya ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, Daliya ਬਣਾਉਣ ਦੇ ਲਈ ਆਪਾਂ ਇੱਕ ਕੌਲੀ Daliya ਲਿਆ, ਪੌਣੀ ਕੁ ਕੌਲੀ ਆਪਾਂ ਸ਼ੱਕਰ ਦੀ ਲਈ ਹੈ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੈ ਸਕਦੇ ਹੋ, ਵੱਧ ਜਾਂ ਘੱਟ ਜਿੰਨਾ ਕੁ ਤੁਹਾਨੂੰ ਪਸੰਦ ਹੈ। ਦੇਸੀ ਘਿਓ ਲਿਆ ਜੀ, 5 ਇਲਾਇਚੀਆਂ ਲਈਆਂ, ਇਲਾਇਚੀਆਂ ਦੇ ਦਾਣੇ ਕੱਢ ਕੇ ਇਹਨਾਂ ਨੂੰ ਆਪਾਂ ਕੁੱਟ ਕੇ ਦਲੀਏ ਦੇ ਵਿੱਚ ਪਾਵਾਂਗੇ। ਇਲਾਇਚੀਆਂ ਦੇ ਨਾਲ ਜਿਹੜੀ ਦਲੀਏ ਦੀ ਬਹੁਤ ਵਧੀਆ ਖੁਸ਼ਬੂ ਆਏਗੀ। ਡਰਾਈ ਫਰੂਟ ਲਿਆ ਜੀ, ਕਾਜੂ, ਬਦਾਮ ਤੇ ਥੋੜ੍ਹੀਆਂ ਆਪਾਂ ਦਾਖਾਂ ਲਈਆਂ। 1 ਲੀਟਰ ਆਪਾਂ ਗਰਮ ਪਾਣੀ ਲਿਆ। ਪਾਣੀ ਹਮੇਸ਼ਾ Daliya ਜਦੋਂ ਤੁਸੀਂ ਬਣਾਓ ਉਹਦੇ ਵਿੱਚ ਗਰਮ ਕਰਕੇ ਹੀ ਪਾਓ। ਤੇ ਚਲੋ ਜੀ, Daliya ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਅੱਧੀ ਕੁ ਕੜਛੀ ਇਹਦੇ ਵਿੱਚ ਦੇਸੀ ਘਿਓ ਦੀ ਪਾ ਲੈਂਦੇ ਹਾਂ। Daliya ਜਿਹੜਾ ਦੇਸੀ ਘਿਓ ਦੇ ਵਿੱਚ ਹੀ Healthy ਵੀ ਬਣਦਾ ਤੇ ਟੇਸਟੀ ਵੀ ਬਣਦਾ। ਤੇ ਜਦੋਂ ਵੀ ਤੁਸੀਂ Daliya ਬਣਾਓ, ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਬਣਾਓ। ਘਿਓ ਨੂੰ ਥੋੜ੍ਹਾ ਜਿਹਾ ਆਪਾਂ ਗਰਮ ਹੋਣ ਦੇਵਾਂਗੇ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਆਪਾਂ ਡਰਾਈ ਫਰੂਟ ਲਏ ਆ, ਇਹਨਾਂ ਨੂੰ ਆਪਾਂ ਰੋਸਟ ਕਰ ਲੈਂਦੇ ਹਾਂ। ਦਾਖਾਂ ਨਹੀਂ ਆਪਾਂ ਰੋਸਟ ਕਰਨੀਆਂ, ਇਕੱਲੇ ਕਾਜੂ ਤੇ ਬਦਾਮ ਹੀ ਰੋਸਟ ਕਰਾਂਗੇ। ਦਾਖਾਂ ਜਦੋਂ ਆਪਾਂ ਗਰਮ ਘਿਓ ਦੇ ਵਿੱਚ ਪਾ ਦਿੰਦੇ ਹਾਂ, ਫਿਰ ਇਹ ਕਾਲੀਆਂ ਹੋ ਜਾਂਦੀਆਂ, ਇਸ ਕਰਕੇ ਦਾਖਾਂ ਨੂੰ ਰੋਸਟ ਨਹੀਂ ਕਰਨਾ। ਬਸ 1 ਮਿੰਟ ਦੇ ਲਈ ਰੋਸਟ ਕਰਾਂਗੇ, ਜ਼ਿਆਦਾ ਨਹੀਂ। ਲਓ ਜੀ, ਡਰਾਈ ਫਰੂਟ ਆਪਣੇ ਰੋਸਟ ਹੋ ਗਏ ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਹੁਣ ਇਸੇ ਘਿਓ ਦੇ ਵਿੱਚ ਆਪਾਂ ਜਿਹੜਾ Daliya ਵੀ ਰੋਸਟ ਕਰ ਲਾਂਗੇ। Daliya ਪਾ ਦਾਂਗੇ। ਦਲੀਏ ਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ, ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਜਿਹੜਾ ਦਲੀਏ ਦਾ ਥੋੜਾ ਕਲਰ ਨਹੀਂ ਚੇਂਜ ਹੋ ਜਾਂਦਾ। 3-4 ਮਿੰਟ ਲੱਗ ਜਾਣਗੇ ਆਪਾਂ Daliya ਭੁੰਨਦੇ ਹੋਏ।
ਲਓ ਜੀ, 3-4 ਮਿੰਟ ਹੋ ਗਏ ਆਪਾਂ ਨੂੰ ਮੀਡੀਅਮ ਫਲੇਮ ਤੇ ਦਲੀਏ ਨੂੰ ਭੁੰਨਦੇ ਹੋਏ, ਤੇ ਦਲੀਏ ਦਾ ਜਿਹੜਾ ਕਲਰ ਹੈ ਚੇਂਜ ਹੋਣਾ ਸ਼ੁਰੂ ਹੋ ਗਿਆ, ਆਹ ਤੁਸੀਂ ਦੇਖ ਸਕਦੇ ਹੋ। ਇਸ ਤੋਂ ਡਾਰਕ ਨਹੀਂ ਆਪਾਂ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾ ਦਾਂਗੇ, ਮਿਕਸ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾ ਦਾਂਗੇ। ਇੱਕ ਕੌਲੀ ਆਪਾਂ ਦਲੀਏ ਦੀ ਲਈ ਸੀ। ਤੇ ਇਹਦੇ ਵਿੱਚ 1 ਲੀਟਰ ਆਪਾਂ ਪਾਣੀ ਪਾਵਾਂਗੇ। ਹੁਣ ਗੈਸ ਦਾ ਫਲੇਮ ਆਪਾਂ ਫੁੱਲ ਕਰ ਦਾਂਗੇ ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ। ਜਦੋਂ ਤੱਕ ਉਬਾਲਾ ਆਉਂਦਾ, ਉਦੋਂ ਤੱਕ ਆਪਾਂ ਇਲਾਇਚੀ ਦੇ ਦਾਣੇ ਜਿਹੜੇ ਕੁੱਟ ਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਲਾਇਚੀ ਦੇ ਦਾਣੇ ਵੀ ਕੁੱਟ ਕੇ ਪਾਤੇ। ਹੁਣ ਗੈਸ ਦਾ ਫਲੇਮ ਆ ਜਿਹੜਾ ਆਪਾਂ ਮੀਡੀਅਮ ਕਰ ਦਾਂਗੇ ਤੇ ਇਹਨੂੰ ਆਪਾਂ 15-20 ਮਿੰਟ ਲਈ ਢੱਕ ਕੇ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਪੂਰਾ ਢੱਕਣ ਨਹੀਂ ਦੇਣਾ ਇਹਦੇ ਉੱਤੇ, ਥੋੜੀ ਜਿਹੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਬਿਰਲ ਰੱਖਾਂਗੇ, ਨਹੀਂ ਤਾਂ ਇਹਨੂੰ ਉਬਾਲਾ ਆ ਕੇ ਬਾਹਰ ਨਿਕਲਣ ਲੱਗ ਜਾਂਦਾ। ਥੋੜਾ ਜਿਹਾ ਇਸ ਤਰ੍ਹਾਂ ਖੁੱਲਾ ਛੱਡਣਾ ਹੈ। ਲਓ ਜੀ, 20-25 ਮਿੰਟ ਹੋ ਗਏ ਆਪਾਂ ਨੂੰ ਦਲੀਏ ਨੂੰ ਪਕਾਉਂਦੇ ਹੋਏ ਤੇ ਪਾਣੀ ਆਪਣਾ ਜਿਹੜਾ 1 ਲੀਟਰ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ ਤੇ ਪਾਣੀ ਬਿਲਕੁਲ ਸੁੱਕ ਗਿਆ, ਪਰ ਥੋੜੀ ਜਿਹੀ ਹਜੇ ਇਹਦੇ ਵਿੱਚ ਕਸਰ ਹੈ, ਥੋੜਾ ਜਿਹਾ ਕੱਚਾ ਲੱਗ ਰਿਹਾ ਤੇ ਆਪਾਂ 200 ਗ੍ਰਾਮ ਪਾਣੀ ਇਹਦੇ ਵਿੱਚ ਹੋਰ ਪਾ ਦਾਂਗੇ। ਹੁਣ ਆਪਾਂ ਇਹਨੂੰ ਜਦੋਂ ਤੱਕ ਇਹ ਪਾਣੀ ਸੁੱਕ ਜਾਂਦਾ ਉਦੋਂ ਤੱਕ ਪਕਾਵਾਂਗੇ। ਢੱਕ ਦਾਂਗੇ ਉੱਪਰੋਂ ਹੀ। ਲਓ ਜੀ, ਜਿਹੜਾ ਆਪਾਂ ਦੁਬਾਰਾ ਪਾਣੀ ਪਾਇਆ ਸੀ ਉਹ ਵੀ ਚੰਗੀ ਤਰ੍ਹਾਂ ਸੁੱਕ ਗਿਆ ਤੇ Daliya ਜਿਹੜਾ ਆਪਣਾ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੇ।
ਜੇ ਤੁਸੀਂ ਡਰਾਈ ਫਰੂਟ ਨਹੀਂ ਪਾਉਣੇ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। 2 ਚਮਚੇ ਘਿਓ ਦੇ ਹੋਰ ਪਾ ਦਾਂਗੇ ਇਹਦੇ ਵਿੱਚ। ਮਿਲਾ ਲਾਂਗੇ। ਲਓ ਜੀ, ਮਿੱਠਾ Daliya ਆਪਣਾ ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਮਿੱਠਾ Daliya ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਜਦੋਂ ਵੀ ਚਾਹੋ ਆਪਣੇ ਬੱਚਿਆਂ ਲਈ, ਵੱਡਿਆਂ ਲਈ ਇਸ ਤਰ੍ਹਾਂ ਘਰ ਵਿੱਚ Daliya ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਜਿਹੜਾ Daliya ਬਹੁਤ ਜ਼ਿਆਦਾ ਸਵਾਦ ਵੀ ਹੁੰਦਾ ਹੈ, Healthy ਵੀ ਹੈ ਤੇ ਬਹੁਤ ਛੇਤੀ ਡਾਈਜੈਸਟ ਵੀ ਹੋ ਜਾਂਦਾ। ਸੋ ਤੁਹਾਨੂੰ ਮੇਰੀ ਅੱਜ ਦੀ ਇਹ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।